ਪਿਸ਼ਾਬ ਕਰਦੇ ਸਮੇਂ ਬੋਲ ਦਵੋ ਇਹ 3 ਸ਼ਬਦ, ਦੁਸ਼ਮਣ ਕੁੱਟ-ਕੁੱਟ ਕੇ ਮਰੇਗਾ। ਜ਼ਰੂਰ ਕਰੋ ਇਹ ਉਪਾਅ। ਸਵਾਗਤ ਹੈ ਤੁਹਾਡਾ ਆਪਣੇ YouTube channel Simrat Voice Tips ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਕਿ ਇਸ ਵੀਡੀਓ ਨੂੰ ਦੇਖਣ ਤੋਂ ਜ਼ਿਆਦਾ ਸੁਣਨ ਤੋਂ ਸਮਝ ਆਵੇਗਾ, ਤਾਂ ਜੇਕਰ ਸੰਭਵ ਹੋਵੇ ਇਸ ਵੀਡੀਓ ਨੂੰ ਅਜਿਹੀ ਥਾਂ ਤੇ ਬਹਿ ਕੇ ਦੇਖੋ ਜਿੱਥੇ ਦਾ ਮਾਹੌਲ ਇੱਕਦਮ ਸ਼ਾਂਤ ਹੋਵੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਕੋਈ ਤੁਹਾਡੀ ਤਰੱਕੀ ਨੂੰ ਨਜ਼ਰ ਲਗਾ ਰਿਹਾ ਹੈ ਅਤੇ ਅਚਾਨਕ ਹੀ ਤੁਹਾਡਾ ਕੰਮ ਵਿਗੜਨਾ ਸ਼ੁਰੂ ਹੋ ਗਿਆ ਹੈ, ਸਿਹਤ ਘਟਣੀ ਸ਼ੁਰੂ ਹੋ ਗਈ ਹੈ ਅਤੇ ਘਰ ਵਿੱਚ ਬੇਚੈਨੀ ਵੀ ਵੱਧ ਰਹੀ ਹੈ? ਜੇਕਰ ਹਾਂ, ਤਾਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਛੁਪਿਆ ਹੋ ਸਕਦਾ ਹੈ। ਦੁਸ਼ਮਣ ਸਰਗਰਮ ਹੋ ਗਿਆ ਹੈ, ਪਰ ਡਰੋ ਨਾ, ਕਿਉਂਕਿ ਅੱਜ ਮੈਂ ਤੁਹਾਨੂੰ ਅਜਿਹਾ ਰਹੱਸਮਈ ਤਾਂਤਰਿਕ ਸ਼ਬਦ ਦੱਸਣ ਜਾ ਰਹੀ ਹਾਂ ਜੋ ਤੁਸੀਂ ਹਰ ਸਵੇਰ ਪਿਸ਼ਾਬ ਕਰਦੇ ਸਮੇਂ ਕਹਿੰਦੇ ਹੋ ਤਾਂ ਦੁਸ਼ਮਣ ਦੀ ਪਿੱਠ ਟੁੱਟ ਜਾਵੇਗੀ, ਉਸ ਦਾ ਮਨੋਬਲ ਟੁੱਟ ਜਾਵੇਗਾ ਅਤੇ ਉਹ ਆਪਣੇ ਆਪ ਹੀ ਤੁਹਾਡੇ ਰਸਤੇ ਤੋਂ ਬਾਹਰ ਹੋ ਜਾਵੇਗਾ। ਭਾਵੇਂ ਦੋਸਤੋ ਇੱਕ ਵੀਡੀਓ ਹੈ, ਸੰਵਾਦ ਨਹੀਂ ਹੈ, ਪਰ ਅਜਿਹਾ ਅਤੇ ਪਰਖਿਆ ਗਿਆ ਤੰਤਰ ਮੰਤਰ ਦਾ ਰਾਜ਼ ਹੈ ਜਿਸ ਨੂੰ ਬਹੁਤ ਘੱਟ ਲੋਕ ਪੁਰਾਣੇ ਅਘੋਰੀ ਜਾਣਦੇ ਹਨ। ਸੰਪੂਰਨ ਖੋਜੀ ਅਤੇ ਕਾਲੇ ਪੂਜਕ ਇਸ ਰਾਜ਼ ਨੂੰ ਲੁਕਾਉਣ ਲਈ ਪੂਰੀ ਤਾਕਤ ਲਗਾਉਂਦੇ ਸਨ ਤਾਂ ਜੋ ਆਮ ਲੋਕ ਇਸ ਦੀ ਦੁਰਵਰਤੋਂ ਨਾ ਕਰਨ। ਪਰ ਜੇ ਤੁਸੀਂ ਸੱਚੇ ਦਿਲ ਤੋਂ ਪਰੇਸ਼ਾਨ ਹੋ, ਤੁਹਾਨੂੰ ਵਾਰ-ਵਾਰ ਧੋਖਾ ਦਿੱਤਾ ਗਿਆ ਹੈ ਅਤੇ ਤੁਸੀਂ ਧੋਖਾ ਖਾ ਰਹੇ ਹੋ ਅਤੇ ਆਪਣੇ ਦੁਸ਼ਮਣਾਂ ਤੋਂ ਆਜ਼ਾਦੀ ਚਾਹੁੰਦੇ ਹੋ, ਇੱਕ ਵਾਰ ਜਾਣੋ। ਜੇਕਰ ਤੁਸੀਂ ਸਵੇਰੇ ਪਿਸ਼ਾਬ ਕਰਨ ਲਈ ਜਾਂਦੇ ਹੋ ਤਾਂ ਉਸ ਸਮੇਂ ਜੇਕਰ ਤੁਸੀਂ ਸਵੇਰੇ ਸ਼ਬਦ ਪੂਰੇ ਵਿਸ਼ਵਾਸ ਅਤੇ ਯਕੀਨ ਨਾਲ ਬੋਲਦੇ ਹੋ ਤਾਂ ਉਸ ਊਰਜਾ ਨਾਲ ਪ੍ਰਭਾਵ ਤੁਹਾਡੇ ਦੁਸ਼ਮਣ ਦੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਪ੍ਰਭਾਵਿਤ ਕਰੇਗਾ। ਵੱਡਾ ਦੁਸ਼ਮਣ ਬਿਸਤਰਾ ਫੜ ਲਵੇਗਾ ਅਤੇ ਕੰਮ ਵੇਖਣ ਤੋਂ ਪਹਿਲਾਂ 100 ਵਾਰ ਵਿਗੜ ਜਾਵੇਗਾ। ਜੇ ਤੁਸੀਂ ਸੋਚਦੇ ਹੋ ਤਾਂ ਇਹ ਜਾਣਨ ਲਈ ਕਿ ਇਹ ਇੱਕ ਚਮਤਕਾਰੀ ਸ਼ਬਦ ਕੀ ਹੈ ਅਤੇ ਕਿਵੇਂ ਬੋਲਣਾ ਹੈ, ਨਿਸ਼ਚਿਤ ਤੌਰ ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ, ਕਿਉਂਕਿ ਇੱਕ ਜਾਣਕਾਰੀ ਤੁਹਾਡੀ ਕਿਸਮਤ ਨੂੰ ਬਦਲ ਸਕਦੀ ਹੈ ਅਤੇ ਤੁਹਾਡੇ ਦੁਸ਼ਮਣ ਦੀ ਮੁਕਤੀ ਲਈ ਪਿਸ਼ਾਬ ਨਾਲ ਸੰਬੰਧਿਤ ਉਪਾਅ ਅਤੇ ਉਪਚਾਰਾਂ ਨੂੰ ਤੰਤਰ ਸ਼ਾਸਤਰ ਅਤੇ ਜੋਤਿਸ਼ ਵਿੱਚ ਕਈ ਰੂਪਾਂ ਵਿੱਚ ਦੱਸਿਆ ਗਿਆ ਹੈ। ਇਹ ਉਪਾਅ ਤੰਤਰ, ਟੋਨਾ ਟੋਟਕਾ ਅਤੇ ਲੋਕ ਵਿਸ਼ਵਾਸਾਂ 'ਤੇ ਆਧਾਰਿਤ ਹਨ। ਹਾਲਾਂਕਿ ਇਹਨਾਂ ਉਪਾਵਾਂ ਨੂੰ ਕਰਨ ਤੋਂ ਪਹਿਲਾਂ ਉਹਨਾਂ ਦੀ ਸਮਾਜਿਕ ਅਤੇ ਧਾਰਮਿਕ ਸਵੀਕ੍ਰਿਤੀ ਨੂੰ ਧਿਆਨ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਪਿਸ਼ਾਬ ਕਰਦੇ ਸਮੇਂ ਇਹ 3 ਸ਼ਬਦ ਕਹੋ, ਜ਼ਿੰਦਗੀ ਵਿੱਚ ਦੁਸ਼ਮਣ ਨਾਮ ਦੀ ਕੋਈ ਵੀ ਬਿਮਾਰੀ ਨਹੀਂ ਰਹੇਗੀ। ਜੇ ਤੁਸੀਂ ਦੁਸ਼ਮਣ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਹੋ ਅਤੇ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚ ਰੁਕਾਵਟਾਂ ਪੈਦਾ ਕਰ ਰਹੇ ਹਨ ਤਾਂ ਤੁਹਾਡੇ ਜੀਵਨ ਵਿੱਚ ਤਾਂਡਵ ਮਚਾ ਰਿਹਾ ਹੈ। ਦੁਸ਼ਮਣ ਨੇ ਤੁਹਾਡੇ ਹਰ ਪਾਸਿਓਂ ਘੇਰ ਲਿਆ ਹੈ ਅਤੇ ਤੁਸੀਂ ਸਮਝ ਨਹੀਂ ਪਾ ਰਹੇ ਕਿ ਸਾਨੂੰ ਹੁਣ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ। ਉਹ ਦੁਸ਼ਮਣ ਸਾਡੀ ਜ਼ਿੰਦਗੀ ਨੂੰ ਕਿਸੇ ਵੀ ਤਰ੍ਹਾਂ ਤਰੱਕੀ ਨਹੀਂ ਕਰਨ ਦੇ ਰਹੇ।
ਜੋ ਤੁਹਾਡਾ ਦੁਸ਼ਮਣ ਹੈ। ਜਿਵੇਂ ਤੁਹਾਡਾ ਕੋਈ ਕਾਰੋਬਾਰ, ਉਹ ਤੁਹਾਡੇ ਕਾਰੋਬਾਰ ਨੂੰ ਖਤਮ ਕਰ ਰਹੇ ਹਨ। ਜੇ ਤੁਹਾਡੇ ਕੋਲ ਨੌਕਰੀ ਹੈ ਤਾਂ ਦੁਸ਼ਮਣ ਤੁਹਾਡੇ ਪਿੱਛੇ ਪੈ ਗਿਆ ਹੈ। ਦੁਸ਼ਮਣ ਆਪਸ ਵਿੱਚ ਲੜਦਾ ਹੈ, ਕਚਹਿਰੀ ਦੇ ਝੂਠੇ ਕੇਸ ਕਰਦਾ ਹੈ ਜਾਂ ਤੁਹਾਡੇ ਝੂਠੇ ਕੇਸ ਵਿੱਚ ਫਸਾ ਦਿੰਦਾ ਹੈ, ਜਾਇਦਾਦ ਦੇ ਲਾਲਚ ਵਿੱਚ ਜਾਇਦਾਦ ਨੂੰ ਹੜੱਪਣਾ ਚਾਹੁੰਦੇ ਹਨ, ਤੁਹਾਡੀ ਔਰਤਾਂ 'ਤੇ ਬੁਰੀ ਨਜ਼ਰ ਰੱਖਦਾ ਹੈ। ਜੋ ਦੁਸ਼ਮਣ ਹਨ ਉਹ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਮਾੜੇ ਕੰਮ ਕਰਦੇ ਸਨ ਅਤੇ ਉਹ ਦੁਸ਼ਮਣ ਤੁਹਾਡੇ ਨਾਲ ਅਜਿਹਾ ਕਰ ਰਿਹਾ, ਤਾਂ ਜੇ ਤੁਸੀਂ ਇਸ ਉਪਾਅ ਨੂੰ ਅਪਣਾਉਂਦੇ ਹੋ ਤਾਂ ਦੋਸਤੋ, ਤੁਹਾਨੂੰ ਦੁਸ਼ਮਣ ਤੋਂ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ ਹੈ। ਦੁਸ਼ਮਣ ਭਾਵੇਂ ਕਿੰਨਾ ਵੀ ਸ਼ਕਤੀਸ਼ਾਲੀ ਕਿਉਂ ਨਾ ਹੋਵੇ, ਅਸੀਂ ਦੁਸ਼ਮਣ ਨਾਲ ਲੜੇ ਬਿਨਾਂ ਉਸ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦੇਵਾਂਗੇ ਅਤੇ ਉਹ ਆਪਣੀ ਜ਼ਿੰਦਗੀ ਵਿੱਚ ਸਾਰੀ ਉਮਰ ਰੋਵੇਗਾ। ਉਸ ਤੋਂ ਬਾਅਦ ਉਸ ਕੋਲ ਕੋਈ ਵੀ ਰਸਤਾ ਨਹੀਂ ਬਚੇਗਾ ਕਿ ਉਹ ਬਚ ਸਕੇ, ਕਿਉਂਕਿ ਅੱਜ ਦਾ ਉਪਾਅ ਬਹੁਤ ਖਤਰਨਾਕ ਹੈ, ਕਿਉਂਕਿ ਇਹ ਦੁਸ਼ਮਣ ਦੀ ਕਿਸਮਤ ਨੂੰ ਉਲਟਾ ਕਰਕੇ ਰੱਖ ਦੇਵੇਗਾ। ਉਸ ਦੀ ਕਿਸਮਤ ਕਿੰਨੀ ਵੀ ਉੱਚੀ ਕਿਉਂ ਨਾ ਹੋਵੇ, ਉਹ ਕਿੰਨਾ ਵੀ ਉੱਚਾ ਕਿਉਂ ਨਾ ਹੋਵੇ, ਕਿੰਨਾ ਵੀ ਮਜ਼ਬੂਤ ਕਿਉਂ ਨਾ ਹੋਵੇ, ਉਹ ਅੱਜ ਤੋਂ ਬਾਅਦ ਇਸ ਟੋਟਕੇ ਤੋਂ ਬਚ ਨਹੀਂ ਸਕਦਾ, ਕਿਉਂਕਿ ਇਹ ਉਪਾਅ ਬਹੁਤ ਖਤਰਨਾਕ ਹੈ ਅਤੇ ਬਹੁਤ ਸ਼ਕਤੀਸ਼ਾਲੀ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਜੇਕਰ ਤੁਸੀਂ ਅੱਜ ਇਹ 10 ਮਿੰਟ ਦੇਵੋਗੇ ਤਾਂ ਤੁਹਾਡਾ ਦੁਸ਼ਮਣ ਪੂਰੀ ਤਰ੍ਹਾਂ ਬਰਬਾਦ ਹੋ ਜਾਵੇਗਾ, ਬਲਕਿ ਤੁਹਾਡੀ ਜ਼ਿੰਦਗੀ ਵੀ ਕਿਸੇ ਕਿਸਮ ਦਾ ਕੋਈ ਵੀ ਦੁਸ਼ਮਣ ਨਹੀਂ ਰਹੇਗਾ। ਵਿਸ਼ਵਾਸ ਕਰੋ ਕਿ ਤੁਹਾਡੀ ਜ਼ਿੰਦਗੀ ਦੁਸ਼ਮਣ ਮੁਕਤ ਹੋ ਜਾਵੇਗੀ, ਤੁਹਾਡੇ ਜੀਵਨ ਵਿੱਚ ਇੱਕ ਵੀ ਦੁਸ਼ਮਣ ਨਹੀਂ ਰਹੇਗਾ। ਤਾਂ ਦੋਸਤੋ, ਜਾਣਦੇ ਹਾਂ ਉਪਾਅ ਕਿਵੇਂ ਕਰੀਏ, ਪੂਰੇ ਧਿਆਨ ਨਾਲ ਸੁਣੋ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਹੀ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਪਾਈ ਹੈ। ਇਸ ਲਈ ਹੁਣ ਗੱਲ ਕਰੀਏ ਉਪਾਅ ਦੀ। ਹਰ ਵਿਅਕਤੀ ਟੋਇਲਟ ਜ਼ਰੂਰ ਜਾਂਦਾ ਹੈ ਤੇ ਟੋਇਲਟ ਕਰਦੇ ਸਮੇਂ ਜੋ ਦੁਸ਼ਮਣ ਨੂੰ ਤਬਾਹ ਕਰਨ ਦੇ ਟੋਟਕੇ ਕੀਤੇ ਜਾਂਦੇ ਹਨ ਉਹ ਬਹੁਤ ਖਤਰਨਾਕ ਹੁੰਦੇ ਹਨ, ਕਿਉਂਕਿ ਉਹਨਾਂ ਨਾਲ ਦੁਸ਼ਮਣ ਦੀ ਕਿਸਮਤ ਜੁੜੀ ਹੁੰਦੀ ਹੈ ਅਤੇ ਜਿਸ ਵੀ ਦੁਸ਼ਮਣ ਦੀ ਕਿਸਮਤ ਖਰਾਬ ਹੋ ਜਾਂਦੀ ਹੈ ਤਾਂ ਉਹ ਵਿਅਕਤੀ ਅੱਗੇ ਕੁਝ ਵੀ ਨਹੀਂ ਕਰ ਸਕਦਾ। ਇਸੇ ਤਰ੍ਹਾਂ ਸਾਨੂੰ ਦੁਸ਼ਮਣ ਦੀ ਕਿਸਮਤ ਨੂੰ ਖਰਾਬ ਕਰਨਾ ਹੈ, ਉਸ ਦੁਸ਼ਮਣ ਦੀ ਕਿਸਮਤ ਨੂੰ ਵਿਗਾੜਨਾ ਹੈ। ਪਰ ਇੱਕ ਗੱਲ ਦਾ ਖਾਸ ਧਿਆਨ ਰੱਖੋ ਕਿ ਜੇਕਰ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਗੜਬੜ ਪੈਦਾ ਕਰ ਰਿਹਾ ਹੈ ਅਤੇ ਤੁਸੀਂ ਮਹਿਸੂਸ ਕਰਦੇ ਹੋ ਕਿ ਖਤਰਾ ਮੇਰੀ ਜਾਨ 'ਤੇ ਹੈ ਅਤੇ ਹੁਣ ਇਸ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ, ਤਾਂ ਹੀ ਉਸ ਉਪਾਅ ਨੂੰ ਕਰਨਾ ਹੈ। ਤੁਸੀਂ ਨਹੀਂ ਜਾਣਦੇ ਕਿ ਜਦੋਂ ਵੀ ਤੁਸੀਂ ਪਿਸ਼ਾਬ ਕਰਨ ਬਾਥਰੂਮ ਵਿੱਚ ਜਾਂਦੇ ਹੋ, ਉਸ ਦੀ ਜੋ ਵੀ ਨਕਾਰਾਤਮਕ ਸ਼ਕਤੀ ਅਤੇ ਜੋ ਨਕਾਰਾਤਮਕ ਊਰਜਾ ਹੈ ਉਹ ਤੁਹਾਡੀ ਕਮੀਜ਼ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਸਕਦੀ ਹੈ, ਕਿਉਂਕਿ ਜਦੋਂ ਅਸੀਂ ਪਿਸ਼ਾਬ ਕਰਦੇ ਹਾਂ ਤਾਂ ਇਸ ਵਿੱਚ ਸਾਡੀ ਨਕਾਰਾਤਮਕ ਸ਼ਕਤੀ ਨਿਕਲਦੀ ਹੈ ਅਤੇ ਉਹ ਨਕਾਰਾਤਮਕ ਸ਼ਕਤੀ ਇੰਨੀ ਜ਼ਿਆਦਾ ਖਤਰਨਾਕ ਹੁੰਦੀ ਹੈ ਕਿ ਜੇਕਰ ਕਿਸੇ 'ਤੇ ਹਮਲਾ ਕੀਤਾ ਜਾਂਦਾ ਹੈ ਤਾਂ ਉਹ ਆਦਮੀ ਇੰਨਾ ਬਰਬਾਦ ਅਤੇ ਉਸਦੀ ਕਿਸਮਤ ਇੰਨੀ ਖਰਾਬ ਹੋ ਜਾਵੇਗੀ ਕਿ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਕਰ ਸਕਦਾ। ਇਸ ਟੋਟਕੇ ਨੂੰ ਧਿਆਨ ਨਾਲ ਸੁਣੋ। ਤੁਸੀਂ ਇਹ ਕਿਸੇ ਵੀ ਸਮੇਂ ਕਰ ਸਕਦੇ ਹੋ। ਜਦੋਂ ਤੁਸੀਂ ਟੋਇਲਟ ਜਾਂਦੇ ਹੋ ਤਾਂ ਹੀ ਤੁਹਾਨੂੰ ਇਹ ਟੋਟਕਾ ਕਰਨਾ ਚਾਹੀਦਾ ਹੈ। ਔਰਤਾਂ ਅਤੇ ਮਰਦ ਦੋਵੇਂ ਇਸ ਟੋਟਕੇ ਨੂੰ ਕਰ ਸਕਦੇ ਹੋ। ਦੇਖੋ, ਸਭ ਤੋਂ ਪਹਿਲਾਂ ਆਦਮੀ ਇਹ ਉਪਾਅ ਕਿਵੇਂ ਕਰਨਗੇ, ਕਿਉਂਕਿ ਜੋ ਮਰਦ ਹਨ ਉਹ ਖੜ੍ਹੇ ਹੋ ਕੇ ਟੋਇਲਟ ਕਰ ਸਕਦੇ ਹਨ, ਔਰਤਾਂ ਬਹਿ ਕੇ ਟੋਇਲਟ ਕਰਨਗੀਆਂ। ਇਸ ਨੂੰ ਕਰਨ ਦੇ ਵੱਖ-ਵੱਖ ਤਰੀਕੇ ਹਨ, ਪਰ ਇੱਕ ਗੱਲ ਧਿਆਨ ਵਿੱਚ ਰੱਖਣੀ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਇਹ ਟੋਟਕਾ ਉਦੋਂ ਹੀ ਕਰਨਾ ਹੈ ਜਦੋਂ ਕੋਈ ਤੁਹਾਨੂੰ ਪਰੇਸ਼ਾਨ ਨਾ ਕਰ ਰਿਹਾ ਹੋਵੇ, ਤੁਸੀਂ ਇਕੱਲੇ ਹੋਵੋ, ਤੁਸੀਂ ਜਾਣਦੇ ਹੋਵੋ ਜਾਂ ਇਹ ਦੁਸ਼ਮਣ ਮੈਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਇਸ ਲਈ ਮੈਨੂੰ ਇਹ ਟੋਟਕਾ ਕਰਨਾ ਪਵੇਗਾ। ਬਿਨਾਂ ਕਾਰਨ ਕਿਸੇ ਨੂੰ ਪਰੇਸ਼ਾਨ ਕਰਨ ਲਈ ਇਹ ਟੋਟਕਾ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਜੇਕਰ ਕੋਈ ਬੇਕਸੂਰ ਹੈ ਅਤੇ ਕੋਈ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਰਿਹਾ, ਤੁਸੀਂ ਅਜਿਹਾ ਕਰਦੇ ਹੋ ਤਾਂ ਇਸ ਟੋਟਕੇ ਦਾ ਕੀ ਫਾਇਦਾ। ਅਸੀਂ ਕਿਸੇ ਨੂੰ ਬੇਲੋੜੀ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਸ ਲਈ ਇਹ ਟੋਟਕਾ ਕਰਦੇ ਸਮੇਂ ਖਾਸ ਧਿਆਨ ਰੱਖੋ ਕਿ ਇਸ ਵਿਅਕਤੀ ਦੇ ਵਿਰੁੱਧ ਤੁਸੀਂ ਇਹ ਟੋਟਕਾ, ਇਹ ਉਪਾਅ ਕਰ ਰਹੇ ਹੋ, ਉਹ ਅਸਲ ਵਿੱਚ ਤੁਹਾਡਾ ਦੁਸ਼ਮਣ ਹੈ। ਇਸ ਟੋਟਕੇ ਨਾਲ ਤੁਹਾਡੇ ਹਜ਼ਾਰਾਂ ਦੁਸ਼ਮਣ ਵੀ ਬਰਬਾਦ ਹੋ ਜਾਣਗੇ ਅਤੇ ਆਪਣੇ ਦੁਸ਼ਮਣ ਦਾ ਨਾਮ ਨਹੀਂ ਪਤਾ, ਪਰ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਉਲਟ ਭਾਵਨਾਵਾਂ ਹੁੰਦੀਆਂ ਹਨ। ਤੁਸੀਂ ਸੋਚਦੇ ਹੋ ਕਿ ਮੈਂ ਇਹ ਕੰਮ ਕਰਾਂਗਾ, ਪਰ ਇਹ ਕੰਮ ਪੂਰਾ ਨਹੀਂ ਹੋਇਆ, ਤੁਹਾਡਾ ਸਾਰਾ ਕੰਮ ਵਿਗੜ ਜਾਂਦਾ ਹੈ। ਤੁਸੀਂ ਘਰ ਵਿੱਚ ਬੈਠੇ, ਮਤਲਬ ਕਿ ਤੁਸੀਂ ਚਾਰੇ ਪਾਸੇ ਦੁਸ਼ਮਣ ਨਾਲ ਘਿਰੇ ਹੋਏ ਹੋ, ਤੁਸੀਂ ਚਾਰੇ ਪਾਸੇ ਤੋਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਕਿਉਂਕਿ ਇਸ ਕਲਯੁੱਗ ਵਿੱਚ ਦੋਸਤ ਬਣਾਉਣਾ ਔਖਾ ਹੈ, ਦੁਸ਼ਮਣ ਬਣਾਉਣਾ ਬਹੁਤ ਸੌਖਾ ਹੈ। ਇਹ ਟੋਟਕਾ ਸਾਨੂੰ ਉਹਨਾਂ ਦੁਸ਼ਮਣਾਂ ਤੋਂ ਬਚਾ ਸਕਦਾ ਹੈ। ਹੁਣ ਤੁਹਾਨੂੰ ਕੀ ਕਰਨਾ ਹੈ, ਧਿਆਨ ਨਾਲ ਸੁਣੋ ਕਿ ਤੁਸੀਂ ਦੁਸ਼ਮਣ ਨੂੰ ਕਿਵੇਂ ਹਰਾਉਣਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੁਸ਼ਮਣ ਦੀ ਫੋਟੋ ਲੈਣੀ ਹੈ। ਹੁਣ ਜਿਹੜੇ ਦੁਸ਼ਮਣ ਦਾ ਨਾਮ ਤੁਸੀਂ ਨਹੀਂ ਜਾਣਦੇ, ਉਹ ਚਿੱਟੇ ਕਾਗਜ਼ 'ਤੇ ਦੁਸ਼ਮਣ ਲਿਖ ਕੇ ਦੇ ਦੇਣਗੇ ਤੇ ਕਾਲੇ ਰੰਗ ਦੇ ਮਾਰਕਰ ਨਾਲ ਦੁਸ਼ਮਣ ਲਿਖੋ ਅਤੇ ਜੋ ਦੁਸ਼ਮਣ ਦਾ ਨਾਮ ਜਾਣਦੇ ਹਨ ਉਹ ਦੁਸ਼ਮਣ ਦੀ ਪਾਸਪੋਰਟ ਆਕਾਰ ਦੀ ਫੋਟੋ ਦੇ ਪਿਛਲੇ ਪਾਸੇ ਦੁਸ਼ਮਣ ਦਾ ਨਾਮ ਲਿਖਣਗੇ। ਮੰਨ ਲਵੋ ਕਿ ਮੇਰੇ ਦੁਸ਼ਮਣ ਦਾ ਨਾਮ ਮਨਪ੍ਰੀਤ ਹੈ, ਤਾਂ ਮੈਂ ਮਨਪ੍ਰੀਤ ਦੀ ਫੋਟੋ ਲਵਾਂਗਾ ਅਤੇ ਦੁਸ਼ਮਣ ਦੀ ਫੋਟੋ ਦੇ ਪਿੱਛੇ ਪਾਸੇ ਕਾਲੇ ਰੰਗ ਦੇ ਮਾਰਕਰ ਨਾਲ ਨਾਮ ਲਿਖ ਦੇਵਾਂਗਾ। ਅਤੇ ਜਿਸ ਕੋਲ ਦੁਸ਼ਮਣ ਦਾ ਨਾਮ ਨਹੀਂ ਹੈ ਉਹ ਕੀ ਕਰੇਗਾ, ਸਿਰਫ ਚਿੱਟੇ ਕਾਗਜ਼ ਵਿੱਚ ਲਾਈਨਾਂ ਤੋਂ ਬਿਨਾਂ ਕਾਗਜ਼ ਲੈਣਾ ਹੈ, ਉਸਦੇ ਪਿੱਛੇ ਦੁਸ਼ਮਣ ਲਿਖ ਦੇਣਾ ਹੈ ਕਾਲੇ ਰੰਗ ਦੇ ਮਾਰਕਰ ਨਾਲ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਫੋਟੋ ਲੈਣੀ ਹੈ ਅਤੇ ਉਹ ਦੁਸ਼ਮਣ ਕੋਈ ਵੀ ਔਰਤ ਹੋ ਸਕਦੀ ਹੈ, ਇਹ ਇੱਕ ਔਰਤ ਦੁਸ਼ਮਣ ਹੋ ਸਕਦੀ ਹੈ, ਇਹ ਇੱਕ ਆਦਮੀ ਵੀ ਹੋ ਸਕਦਾ ਹੈ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਦਮੀ ਲਈ ਦੱਸਾਂਗੀ। ਤੁਸੀਂ ਸਭ ਤੋਂ ਪਹਿਲਾਂ ਇਸ ਵਿੱਚ ਨਾਮ ਲਿਖੋ ਤੇ ਜਦੋਂ ਵੀ ਤੁਸੀਂ ਟੋਇਲਟ ਜਾਂਦੇ ਹੋ, ਰਾਤ ਦੇ ਸਮੇਂ ਕਰੋਗੇ ਤਾਂ ਜ਼ਿਆਦਾ ਬਿਹਤਰ ਹੋਵੇਗਾ। ਜਦੋਂ ਵੀ ਤੁਸੀਂ ਟੋਇਲਟ ਜਾਂਦੇ ਹੋ ਤਾਂ ਉਸ ਫੋਟੋ ਨੂੰ ਹੇਠਾਂ ਰੱਖੋ, ਤੁਹਾਨੂੰ ਉਸ ਫੋਟੋ 'ਤੇ ਟੋਇਲਟ ਕਰਨਾ ਹੈ, ਪਰ ਫੋਟੋ 'ਤੇ ਟੋਇਲਟ ਕਰਦੇ ਸਮੇਂ ਤੁਹਾਨੂੰ ਇਹ ਸ਼ਬਦ ਕਹਿਣਾ ਪਵੇਗਾ, ਟ੍ਰਿਨ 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 ਟ੍ਰਿਨ। ਤੁਹਾਨੂੰ ਇਹ ਬੋਲਣਾ ਪਵੇਗਾ ਅਤੇ ਜਦੋਂ ਤੱਕ ਤੁਸੀਂ ਟੋਇਲਟ ਕਰ ਰਹੇ ਹੋ ਉਦੋਂ ਤੱਕ ਤੁਹਾਨੂੰ ਇਹ ਬੋਲਦੇ ਰਹਿਣਾ ਹੈ। ਤੁਹਾਨੂੰ ਇਹ ਪ੍ਰਕਿਰਿਆ ਪੂਰੀ ਸ਼ਰਧਾ ਅਤੇ ਵਿਸ਼ਵਾਸ ਨਾਲ ਕਰਨੀ ਪਵੇਗੀ, ਕਿਉਂਕਿ ਵਿਸ਼ਵਾਸ ਤੋਂ ਬਿਨਾਂ ਕੋਈ ਵੀ ਉਪਾਅ ਕਰਨਾ ਪੂਰਾ ਪ੍ਰਭਾਵ ਨਹੀਂ ਦੇ ਸਕਦਾ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਪਹਿਲਾਂ ਆਪਣੇ ਮਨ ਨੂੰ ਸਥਿਰ ਕਰਨਾ ਪਵੇਗਾ ਅਤੇ ਆਪਣੇ ਦੁਸ਼ਮਣ 'ਤੇ ਮਨਨ ਕਰਨਾ ਪਵੇਗਾ। ਜਦੋਂ ਤੁਸੀਂ ਪੂਰੀ ਤਰ੍ਹਾਂ ਤਿਆਰ ਹੋ ਤਾਂ ਇਹ ਪ੍ਰਕਿਰਿਆ ਸ਼ੁਰੂ ਕਰੋ। ਸਭ ਤੋਂ ਪਹਿਲਾਂ ਤੁਸੀਂ ਅਜਿਹੀ ਥਾਂ 'ਤੇ ਜੋ ਜਿੱਥੇ ਕੋਈ ਵੀ ਤੁਹਾਨੂੰ ਪਰੇਸ਼ਾਨ ਨਾ ਕਰੇ, ਆਪਣੇ ਸਾਹਮਣੇ ਇਹ ਕਾਗਜ਼ ਰੱਖੋ ਅਤੇ ਉਸ ਵਿੱਚ ਆਪਣੇ ਦੁਸ਼ਮਣ ਦਾ ਨਾਂ ਲਿਖੋ। ਜੇਕਰ ਤੁਸੀਂ ਇਹ ਕਿਸੇ ਖਾਸ ਵਿਅਕਤੀ ਲਈ ਕਰ ਰਹੇ ਹੋ ਤਾਂ ਉਸ ਨੂੰ ਦਾ ਸਿੱਧਾ ਸਾਫ਼-ਸਾਫ਼ ਨਾਮ ਲਿਖੋ। ਜੇਕਰ ਤੁਹਾਡੇ ਬਹੁਤ ਸਾਰੇ ਦੁਸ਼ਮਣ ਹਨ ਤਾਂ ਤੁਸੀਂ ਇਹ ਉਪਾਅ ਸਮੂਹਿਕ ਤੌਰ 'ਤੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਰੇ ਦੁਸ਼ਮਣ ਦੇ ਨਾਂ ਲਿਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਇਹ ਕਾਗਜ਼ ਆਪਣੇ ਨਾਲ ਬਾਥਰੂਮ ਲੈ ਕੇ ਜਾਣਾ ਪਵੇਗਾ। ਹੁਣ ਜਦੋਂ ਤੁਸੀਂ ਬਾਥਰੂਮ ਵਿੱਚ ਦਾਖਲ ਹੁੰਦੇ ਹੋ ਤਾਂ ਇਹ ਯਕੀਨੀ ਬਣਾਓ ਕਿ ਤੁਹਾਡੇ ਕੋਲ ਕਾਫੀ ਸਮਾਂ ਹੋਵੇ ਤਾਂ ਜੋ ਇਹ ਪ੍ਰਕਿਰਿਆ ਬਿਨਾਂ ਕਿਸੇ ਰੁਕਾਵਟ ਤੋਂ ਪੂਰੀ ਹੋ ਸਕੇ। ਜੇਕਰ ਤੁਸੀਂ ਭਾਰਤੀ ਸ਼ੈਲੀ ਦੇ ਟੋਇਲਟ ਦੀ ਵਰਤੋਂ ਕਰ ਰਹੇ ਹੋ ਤਾਂ ਕਾਗਜ਼ ਹੇਠਾਂ ਰੱਖੋ ਅਤੇ ਜੇਕਰ ਤੁਸੀਂ ਪੱਛਮੀ ਸ਼ੈਲੀ ਦੇ ਟੋਇਲਟ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਇਸ ਨੂੰ ਆਪਣੇ ਸਾਹਮਣੇ ਵੀ ਰੱਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਆਪਣੇ ਮਨ ਵਿੱਚ ਟ੍ਰਿਮ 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 ਦਾ ਜਾਪ ਕਰਦੇ ਰਹਿਣਾ ਹੈ ਅਤੇ ਆਪਣੇ ਦੁਸ਼ਮਣ ਦਾ ਧਿਆਨ ਕਰਨਾ ਹੈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡੇ ਵਿਚਾਰ ਸਿਰਫ ਆਪਣੇ ਦੁਸ਼ਮਣ ਤੋਂ ਕੇਂਦਰਿਤ ਹੋਣ। ਜੇਕਰ ਇਸ ਸਮੇਂ ਦੇ ਦੌਰਾਨ ਤੁਹਾਡਾ ਧਿਆਨ ਕਿਸੇ ਹੋਰ ਵਿਸ਼ੇ ਵੱਲ ਜਾਂਦਾ ਹੈ ਤਾਂ ਇਹ ਉਪਾਅ ਆਪਣਾ ਪ੍ਰਭਾਵ ਗੁਆ ਸਕਦਾ ਹੈ। ਜਦੋਂ ਤੁਸੀਂ ਇਹ ਪ੍ਰਕਿਰਿਆ ਪੂਰੀ ਕਰ ਲੈਂਦੇ ਹੋ ਤਾਂ ਉਸ ਕਾਗਜ਼ ਨੂੰ ਪਾਣੀ ਵਿੱਚ ਸੁੱਟ ਦਿਓ। ਇਹ ਯਕੀਨੀ ਬਣਾਓ ਕਿ ਪਾਣੀ ਇਸ ਨੂੰ ਪੂਰੀ ਤਰ੍ਹਾਂ ਨਸ਼ਟ ਕਰ ਦੇਵੇ ਅਤੇ ਇਹ ਬਹਿ ਕੇ ਪੂਰੀ ਤਰ੍ਹਾਂ ਘੁਲ ਜਾਵੇ। ਇਸ ਸਮੇਂ ਦੇ ਦੌਰਾਨ ਤੁਹਾਨੂੰ ਇਹ ਵੀ ਕਹਿਣਾ ਪਵੇਗਾ ਕਿ ਮੇਰਾ ਦੁਸ਼ਮਣ ਨਸ਼ਟ ਹੋ ਜਾਵੇ ਅਤੇ ਉਹ ਮੇਰੇ ਤੋਂ ਦੂਰ ਚਲਾ ਜਾਵੇ ਅਤੇ ਇਸ ਦਾ ਮੇਰੇ 'ਤੇ ਕੋਈ ਵੀ ਅਸਰ ਨਾ ਹੋਵੇ। ਪਰ ਇਹ ਉਪਾਅ ਇੱਥੇ ਹੀ ਖਤਮ ਨਹੀਂ ਹੁੰਦਾ। ਇਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਕਾਗਜ਼ ਲੈਣਾ ਪਵੇਗਾ ਅਤੇ ਉਸ 'ਤੇ ਟ੍ਰਿਮ ਲਿਖਣਾ ਪਵੇਗਾ। ਹੁਣ ਉਸ ਕਾਗਜ਼ ਦੇ ਵਿਚਕਾਰ ਇੱਕ ਸੂਈ ਲੰਘਾਓ। ਇਹ ਤੁਹਾਡੇ ਦੁਸ਼ਮਣ ਨੂੰ ਕਮਜ਼ੋਰ ਕਰਨ ਤੇ ਨਕਾਰਾਤਮਕ ਊਰਜਾ ਨੂੰ ਖਤਮ ਕਰਨ ਲਈ ਪ੍ਰਤੀਕਾਤਮਕ ਤੌਰ 'ਤੇ ਕੀਤਾ ਜਾਂਦਾ ਹੈ। ਸੂਈ ਨੂੰ ਇਸ ਤਰੀਕੇ ਨਾਲ ਪਾਉਣਾ ਹੈ ਕਿ ਇਹ ਕਾਗਜ਼ ਵਿੱਚ ਫਸਿਆ ਰਹੇ ਤੇ ਵੱਖ ਨਾ ਹੋਵੇ। ਇਸ ਤੋਂ ਬਾਅਦ ਇਹ ਕਾਗਜ਼ ਨੂੰ ਇੱਕ ਸੁਰੱਖਿਅਤ ਜਗ੍ਹਾ 'ਤੇ ਲੈ ਕੇ ਚਲੇ ਜਾਓ ਅਤੇ ਇਹਨੂੰ ਸਾੜ ਦਿਓ। ਜਦੋਂ ਕਾਗਜ਼ ਸੜ ਜਾਵੇ ਤਾਂ ਇਸ ਨੂੰ ਵਾਰ-ਵਾਰ ਕਹਿਣਾ ਪਵੇਗਾ ਕਿ ਮੇਰੇ ਦੁਸ਼ਮਣ ਦੀ ਸ਼ਕਤੀ ਖਤਮ ਹੋ ਜਾਵੇ, ਉਹ ਮੈਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾ ਸਕਦਾ ਅਤੇ ਉਸ ਨੂੰ ਆਪਣੇ ਕਰਮਾਂ ਦਾ ਫਲ ਮਿਲਣਾ ਚਾਹੀਦਾ ਹੈ। ਜੇਕਰ ਤੁਸੀਂ ਇਹ ਕਿਸੇ ਖਾਸ ਦੁਸ਼ਮਣ ਲਈ ਕਰ ਰਹੇ ਹੋ ਤਾਂ ਉਸਦਾ ਨਾਂ ਲੈ ਕੇ ਇਹ ਕਹੋ। ਕਾਗਜ਼ ਪੂਰੀ ਤਰ੍ਹਾਂ ਸੜ ਜਾਵੇ, ਸੁਆਹ ਵਿੱਚ ਬਦਲ ਜਾਵੇ ਤਾਂ ਇਸ ਸੁਆਹ ਨੂੰ ਆਪਣੇ ਘਰ ਤੋਂ ਦੂਰ ਅਜਿਹੀ ਥਾਂ 'ਤੇ ਸੁੱਟ ਦਿਓ ਜਿੱਥੇ ਕੋਈ ਇਸ ਨੂੰ ਛੂਹ ਨਾ ਸਕੇ। ਇਸ ਤੋਂ ਬਾਅਦ ਘਰ ਆ ਕੇ ਆਪਣੇ ਹੱਥ ਪੈਰ ਧੋਵੋ ਅਤੇ ਪਰਮਾਤਮਾ ਦਾ ਨਾਂ ਲਿਓ। ਯਕੀਨੀ ਬਣਾਓ ਕਿ ਇਸ ਪ੍ਰਕਿਰਿਆ ਤੋਂ ਬਾਅਦ ਤੁਸੀਂ ਪੂਰੀ ਤਰ੍ਹਾਂ ਸਕਾਰਾਤਮਕ ਰਹੋ। ਆਪਣੇ ਦੁਸ਼ਮਣ ਬਾਰੇ ਜ਼ਿਆਦਾ ਨਾ ਸੋਚੋ ਕਿਉਂਕਿ ਇਹ ਤੁਹਾਡੇ ਅੰਦਰ ਨਕਾਰਾਤਮਕ ਪੈਦਾ ਕਰ ਸਕਦਾ ਹੈ। ਇਸ ਉਪਾਅ ਨੂੰ ਕਈ ਵਾਰ ਅਜ਼ਮਾਇਆ ਜਾ ਚੁੱਕਿਆ ਹੈ ਅਤੇ ਇਸ ਦੇ ਪ੍ਰਭਾਵ ਵੀ ਦੇਖੇ ਜਾ ਸਕਦੇ ਹਨ। ਜੇਕਰ ਇਹ ਪੂਰੀ ਸ਼ਰਧਾ ਅਤੇ ਨਿਯਮਾਂ ਦੇ ਅਨੁਸਾਰ ਕੀਤਾ ਜਾਵੇ ਤਾਂ ਤੁਹਾਡੇ ਦੁਸ਼ਮਣ ਆਪਣੇ ਆਪ ਤੁਹਾਡੇ ਤੋਂ ਦੂਰ ਹੋ ਜਾਣਗੇ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਪਰ ਇੱਕ ਗੱਲ ਯਾਦ ਰੱਖੋ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਡੇ ਮਨ ਵਿੱਚ ਕਿਸੇ ਵੀ ਕਿਸਮ ਦਾ ਸ਼ੱਕ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਇਸ ਨੂੰ ਸਿਰਫ ਇੱਕ ਪ੍ਰੀਖਿਆ ਵਜੋਂ ਕੀਤਾ ਹੈ ਤਾਂ ਇਸ ਦਾ ਪ੍ਰਭਾਵ ਇੰਨਾ ਮਜ਼ਬੂਤ ਨਹੀਂ ਹੋਵੇਗਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਮਾਨਸਿਕ ਤੌਰ 'ਤੇ ਹਲਕਾ ਮਹਿਸੂਸ ਕਰੋਗੇ ਅਤੇ ਹੌਲੀ-ਹੌਲੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਕਾਰਾਤਮਕ ਬਦਲਾਅ ਵੀ ਵੇਖੋਗੇ।
ਜੇਕਰ ਤੁਹਾਡੇ ਦੁਸ਼ਮਣ ਨੇ ਤੁਹਾਡੇ ਵਿਰੁੱਧ ਕੋਈ ਵੀ ਨਕਾਰਾਤਮਕ ਕੋਸ਼ਿਸ਼ ਕੀਤੀ ਹੈ, ਤਾਂ ਉਹ ਖੁਦ ਉਸ ਨਕਾਰਾਤਮਕਤਾ ਦਾ ਸ਼ਿਕਾਰ ਹੋ ਜਾਵੇਗਾ ਅਤੇ ਤੁਸੀਂ ਸੁਰੱਖਿਅਤ ਰਹੋਗੇ। ਅੰਤ ਵਿੱਚ ਇਹ ਉਪਾਅ ਨਾ ਸਿਰਫ ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਬਚਾਉਂਦਾ ਹੈ, ਬਲਕਿ ਇਹ ਤੁਹਾਡੀ ਅੰਦਰੂਨੀ ਤਾਕਤ ਨੂੰ ਵੀ ਵਧਾਉਂਦਾ ਹੈ। ਜਦੋਂ ਤੁਸੀਂ ਇਸ ਪ੍ਰਕਿਰਿਆ ਨੂੰ ਪੂਰੀ ਸ਼ਰਧਾ ਅਤੇ ਵਿਸ਼ਵਾਸ ਨਾਲ ਕਰਦੇ ਹੋ, ਤਾਂ ਇਹ ਤੁਹਾਨੂੰ ਮਾਨਸਿਕ ਤੌਰ 'ਤੇ ਮਜ਼ਬੂਤ ਬਣਾਉਂਦਾ ਹੈ ਅਤੇ ਤੁਹਾਡੇ ਜੀਵਨ ਵਿੱਚੋਂ ਨਕਾਰਾਤਮਕ ਸ਼ਕਤੀਆਂ ਨੂੰ ਵੀ ਦੂਰ ਕਰਦਾ ਹੈ। ਇਸ ਲਈ ਦੋਸਤੋ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਅਜਿਹਾ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤਾਂ ਇਹ ਉਪਾਅ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਸਾਬਿਤ ਹੋ ਸਕਦਾ ਹੈ। ਇਸ ਨੂੰ ਪੂਰੀ ਸ਼ਰਧਾ ਨਾਲ ਕਰੋ, ਫਿਰ ਦੇਖੋ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਸਕਾਰਾਤਮਕ ਬਦਲਾਅ ਆਉਂਦੇ ਹਨ। ਦੁਸ਼ਮਣ ਤੋਂ ਛੁਟਕਾਰਾ ਪਾਉਣ ਲਈ ਪਿਸ਼ਾਬ ਨਾਲ ਸੰਬੰਧਿਤ ਕੁਝ ਛੋਟੀਆਂ ਪਰ ਚਮਤਕਾਰੀ ਗੱਲਾਂ ਸਮਝਾਉਂਦੇ ਹਾਂ। ਆਓ ਜਾਣਦੇ ਹਾਂ ਤੰਤਰ ਅਤੇ ਟੋਟਕੇ ਬਾਰੇ ਕਿ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੇ ਦੁਸ਼ਮਣ ਨੂੰ ਹਰਾ ਸਕਦੇ ਹੋ। ਪਹਿਲੇ ਟੋਟਕੇ ਵਾਂਗ ਦੁਸ਼ਮਣ ਤੋਂ ਛੁਟਕਾਰਾ ਪਾ ਸਕਦੇ ਹੋ। ਤੰਤਰ ਸ਼ਾਸਤਰਾਂ ਵਿੱਚ ਦੱਸਿਆ ਗਿਆ ਕਿ ਜੇਕਰ ਤੁਸੀਂ ਆਪਣੇ ਦੁਸ਼ਮਣ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ, ਤਾਂ ਸਵੇਰੇ ਉੱਠਣ ਤੋਂ ਬਾਅਦ ਪਹਿਲਾਂ ਕਿਸੇ ਸੁਨਸਾਨ ਜਗ੍ਹਾ 'ਤੇ, ਖਾਸ ਕਰਕੇ ਕੰਡੇਦਾਰ ਰੁੱਖ ਦੇ ਹੇਠਾਂ ਪਿਸ਼ਾਬ ਕਰੋ ਅਤੇ ਆਪਣੇ ਦੁਸ਼ਮਣ ਦਾ ਨਾਂ ਆਪਣੇ ਮਨ ਵਿੱਚ ਲਿਓ। ਅਤੇ ਇਹ ਟੋਟਕਾ ਉਪਾਅ ਕਿਵੇਂ ਕਰੀਏ? ਸਵੇਰੇ ਉੱਠਦੇ ਹੀ ਕਿਸੇ ਨਾਲ ਬਿਨਾਂ ਗੱਲਬਾਤ ਕੀਤੇ ਆਪਣਾ ਪਹਿਲਾ ਪਿਸ਼ਾਬ ਇੱਕ ਪੁਰਾਣੇ ਡੱਬੇ ਵਿੱਚ ਲਓ ਅਤੇ ਫਿਰ ਉਸ ਨੂੰ ਕੰਡੇਦਾਰ ਰੁੱਖ ਦੀ ਜੜ੍ਹ 'ਤੇ ਚੜ੍ਹਾਓ ਅਤੇ ਦੁਸ਼ਮਣ ਦਾ ਨਾਂ ਲੈਂਦੇ ਹੋਏ ਓਮ ਹਰੀਮ ਕਲੀਮ ਫਟ ਸਵਾਹਾ ਕਹੋ, ਦੁਸ਼ਮਣ ਤਬਾਹ ਹੋ ਜਾਵੇਗਾ। ਇਹ ਉਪਾਅ 7 ਮੰਗਲਵਾਰ ਤੱਕ ਲਗਾਤਾਰ ਕਰੋ, ਦੁਸ਼ਮਣ ਕਮਜ਼ੋਰ ਹੋ ਜਾਵੇਗਾ ਅਤੇ ਤੁਹਾਡੇ 'ਤੇ ਉਸ ਦਾ ਪ੍ਰਭਾਵ ਵੀ ਘੱਟ ਜਾਵੇਗਾ। ਦੂਜਾ ਟੋਟਕਾ ਉਪਾਅ ਦੁਸ਼ਮਣ ਨੂੰ ਉਲਝਾਉਣ ਲਈ। ਜੇਕਰ ਕੋਈ ਦੁਸ਼ਮਣ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਤੁਹਾਡੇ ਉੱਪਰ ਝੂਠੇ ਦੋਸ਼ਾਂ ਵਿੱਚ ਫਸਾ ਰਿਹਾ ਹੈ, ਤਾਂ ਇਸ ਉਪਾਅ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣਾ ਪਿਸ਼ਾਬ ਮਿੱਟੀ ਦੇ ਬਰਤਨ ਵਿੱਚ ਇਕੱਠਾ ਕਰੋ, ਫਿਰ ਉਸ ਵਿੱਚ 7 ਕੱਟੇ ਹੋਏ ਨਿੰਬੂ ਪਾਓ ਅਤੇ ਇਸ ਨੂੰ 24 ਘੰਟਿਆਂ ਲਈ ਛਾਂ ਵਿੱਚ ਰੱਖੋ। ਅਗਲੇ ਦਿਨ ਇਸ ਨੂੰ ਕਿਸੇ ਸੁਨਸਾਨ ਜਗ੍ਹਾ 'ਤੇ ਸੁੱਟ ਦਿਓ ਅਤੇ ਫਿਰ ਪਿੱਛੇ ਮੁੜ ਕੇ ਨਾ ਦੇਖੋ। ਅਜਿਹਾ ਕਰਨ ਨਾਲ ਦੁਸ਼ਮਣ ਤਬਾਹ ਹੋ ਜਾਵੇਗਾ ਅਤੇ ਤੁਹਾਡੇ ਵਿਰੁੱਧ ਕੋਈ ਵੀ ਸਾਜ਼ਿਸ਼ ਸਫਲ ਨਹੀਂ ਹੋਵੇਗੀ। ਤੀਜਾ ਟੋਟਕਾ, ਸਭ ਤੋਂ ਪਹਿਲਾਂ ਕਿਸੇ ਵੀ ਮੰਗਲਵਾਰ ਸਵੇਰੇ ਉੱਠੋ ਅਤੇ ਬਿਨਾਂ ਕਿਸੇ ਨਾਲ ਗੱਲ ਕੀਤੇ ਆਪਣਾ ਪਹਿਲਾ ਪਿਸ਼ਾਬ ਇਕੱਠਾ ਕਰੋ ਅਤੇ ਫਿਰ ਇਸ ਨੂੰ ਕਿਸੇ ਸੁਨਸਾਨ ਜਗ੍ਹਾ 'ਤੇ ਲੈ ਜਾਓ ਅਤੇ ਦੁਸ਼ਮਣ ਦਾ ਨਾਂ ਲੈਂਦੇ ਹੋਏ ਫੈਂਕ ਦਿਓ। ਇਸ ਟੋਟਕੇ ਨੂੰ ਕਰਨ ਨਾਲ ਦੁਸ਼ਮਣ ਹੌਲੀ-ਹੌਲੀ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਵੇਗਾ। ਚੌਥਾ ਟੋਟਕਾ, ਦੁਸ਼ਮਣ ਨੂੰ ਅਦਾਲਤ ਵਿੱਚ ਹਰਾਉਣ ਲਈ। ਜੇਕਰ ਤੁਸੀਂ ਕਿਸੇ ਕਾਨੂੰਨੀ ਲੜਾਈ ਵਿੱਚ ਫਸ ਗਏ ਹੋ ਅਤੇ ਜਿੱਤਣਾ ਚਾਹੁੰਦੇ ਹੋ, ਤਾਂ ਇਸ ਉਪਾਅ ਨੂੰ ਕਰੋ। ਸਭ ਤੋਂ ਪਹਿਲਾਂ ਕਿਸੇ ਮੰਗਲਵਾਰ ਦੀ ਰਾਤ ਆਪਣੇ ਪਿਸ਼ਾਬ ਵਿੱਚ ਕਾਲੇ ਤਿਲ ਮਿਲਾਓ ਅਤੇ ਫਿਰ ਤੁਸੀਂ ਇਸ ਨੂੰ ਕਿਸੇ ਵੀ ਕੰਡੇਦਾਰ ਰੁੱਖ ਦੀ ਜੜ੍ਹ ਵਿੱਚ ਪਾਓ ਅਤੇ ਆਪਣੇ ਮਨ ਵਿੱਚ ਕਹੋ, ਓਮ ਹਰੀਮ ਕਰੀ ਫਟ ਸਵਾਹਾ, ਮੇਰਾ ਦੁਸ਼ਮਣ ਹਾਰ ਜਾਵੇ। 5 ਮੰਗਲਵਾਰ ਇਸ ਉਪਾਅ ਨੂੰ ਕਰਨ ਨਾਲ ਅਦਾਲਤੀ ਕੇਸ ਵਿੱਚ ਸਫਲਤਾ ਮਿਲਦੀ ਹੈ। ਦੋਸਤੋ, ਪਿਸ਼ਾਬ ਨਾਲ ਸੰਬੰਧਿਤ ਤੰਤਰ ਅਤੇ ਟੋਟਕੇ ਸ਼ਕਤੀ ਤੇ ਵਿਸ਼ਵਾਸ 'ਤੇ ਆਧਾਰਿਤ ਹੁੰਦੇ ਹਨ।
ਇਹਨਾਂ ਨੂੰ ਕਰਨ ਤੋਂ ਪਹਿਲਾਂ ਸਮਾਜ, ਧਰਮ ਅਤੇ ਨੈਤਿਕਤਾ ਦਾ ਧਿਆਨ ਰੱਖਣਾ ਜ਼ਰੂਰੀ ਹੈ। ਕੋਈ ਵੀ ਉਪਾਅ ਕਰਦੇ ਸਮੇਂ ਮਨ ਵਿੱਚ ਵਿਸ਼ਵਾਸ ਅਤੇ ਦ੍ਰਿੜਤਾ ਹੋਣੀ ਚਾਹੀਦੀ ਹੈ, ਤਾਂ ਹੀ ਇਹ ਪ੍ਰਭਾਵਸ਼ਾਲੀ ਹੋਣਗੇ। ਜੇਕਰ ਤੁਸੀਂ ਇਹ ਉਪਾਅ ਕਰਨਾ ਚਾਹੁੰਦੇ ਹੋ ਤਾਂ ਇਸ ਨੂੰ ਪੂਰੀ ਨਿਸ਼ਚਾ ਅਤੇ ਸਾਵਧਾਨੀ ਨਾਲ ਕਰੋ। ਜੇਕਰ ਤੁਹਾਨੂੰ ਕੋਈ ਉਪਾਅ ਗੁੰਝਲਦਾਰ ਲੱਗਦਾ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਨਹੀਂ ਤਾਂ ਵੀਡੀਓ ਨੂੰ ਇੱਕ ਵਾਰ ਫਿਰ ਧਿਆਨ ਨਾਲ ਦੇਖ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।